ਨਮਸਕਾਰ ਦੋਸਤੋ, ਅੱਜ Punjab news ਟੀਮ ਦੀ ਪਹੁੰਚੀ ਹੈਗੀ ਆ ਆਪਣੇ ਸਰਕਾਰੀ ਆਈਟੀਆਈ ਦੇ ਕੋਲ ਕਿ ਇਹਨਾਂ ਦੇ ਇੱਥੋਂ ਦੇ ਜਿਹੜੇ ਲੋਕ ਹੈਗੇ, ਇਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆ ਦਾ ਸਾਹਮਣਾ ਕਰ ਪਿਆ ਕਰਨਾ ਪੈ ਰਿਹਾ ਹੈਗਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ 'ਤੇ ਇੱਥੇ ਇੱਕ ਪਵਿੱਤਰ ਵਨ ਪਾਰਕ ਬਣਾਈ ਗਈ ਸੀਗੀ ਤੇ ਜਿਸ ਵਿੱਚ ਹਲਕਾ ਵਿਧਾਇਕ ਨੇ ਲੋਕਾਂ ਨੂੰ ਕਿਹਾ ਸੀਗਾ ਕਿ ਕਿ ਇੱਥੇ ਜਿਹੜਾ ਹੈਗਾ ਆ ਪਾਰਕ ਬਣੂਗੀ, ਲੋਕਾਂ ਦੇ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਬਣਾਈ ਜਾਵੇਗੀ। ਇਹਦੇ ਵਿੱਚ ਯਾਨੀ ਕਿ ਦਰਖਤ ਵਗੈਰਾ ਲਗਾ ਕੇ, ਲਾਈਟਾਂ ਵਗੈਰਾ ਲਗਾ ਕੇ ਇਸ ਨੂੰ ਵਧੀਆ ਬਣਾਇਆ ਜਾਵੇਗਾ। ਪਰ ਤਿੰਨ ਤਿੰਨ ਸਾਲ ਬੀਤ ਜਾਣ 'ਤੇ ਵੀ ਇਹ ਜਿਹੜੀ ਪਾਰਕ ਹੈਗੀ ਆ, ਇੱਕ ਜੰਗਲ ਦਾ ਰੂਪ ਧਾਰਨ ਚ- ਕਰ ਚੁੱਕੀ ਹੈਗੀ ਆ। ਤੇ ਆਓ ਸੁਣਦੇ ਆ ਮੁਹੱਲਾ ਵਾਸੀਆਂ ਤੋਂ ਇਹਨਾਂ ਨੂੰ ਇਹਦੇ ਬਾਰੇ ਕੀ ਕੀ ਸਮੱਸਿਆ ਆ ਰਹੀਆਂ ਨੇ। ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ। ਅਸੀਂ ਇੱਥੇ ਹੀਰਾ ਕਲੋਨੀ 'ਚ ਰਹਿੰਦੇ ਹਾਂ। ਇਹ ਆਈਟੀਆਈ ਦੇ ਕੋਲ ਬਿਲਕੁਲ ਸਾਡੇ ਪਿੱਛੇ ਹੀਰਾ ਕਲੋਨੀ ਨਾਲ ਇਹਦੇ। ਇਹ ਜਿਹੜਾ ਪਾਰਕ ਬਣਾਇਆ ਸੀ, ਜਦੋਂ ਆ- ਆਮ ਆਦਮੀ ਪਾਰਟੀ ਦੀ ਨਵੀਂ ਸਰਕਾਰ ਆਈ, ਉਦੋਂ ਹੀ ਇਹਨਾਂ ਨੇ ਇੱਥੇ ਬ- ਪਵਿੱਤਰ ਵਣ ਦੇ ਨਾਂ ਤੇ ਇਹ ਪਾਰਕ ਬਣਾਇਆ। ਭਾਂਤ ਭਾਂਤ ਦੇ ਬੂਟੇ ਇੱਥੇ ਲਗਾਏ ਗਏ। ਉਹ ਬੂਟੇ ਲੱਗਣ ਤੇ ਪਹਿਲਾਂ ਤਾਂ ਚਲੋ ਕੁਝ ਲੋਕ ਵਿਰੋਧ ਵੀ ਕਰਦੇ ਸੀ, ਪਰ ਸਰਕਾਰ ਦੇ ਨਿਯਮਾਂ ਮੁਤਾਬਕ ਜੋ ਸਰਕਾਰ ਨੇ ਕਿਹਾ, ਲੋਕਾਂ ਨੇ ਗੱਲ ਮੰਨ ਲਈ। ਉਦੋਂ ਦੇ ਵਿਧਾਇਕ ਜਿਹੜੇ ਸਾਡੇ ਇਸ ਵੇਲੇ ਮੰਤਰੀ ਵੀ ਨੇ, ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨੂੰ ਬੜਾ ਸੋਹਣਾ ਬਣਾ ਕੇ ਇਹਦੇ ਵਿੱਚ ਆਪਾਂ ਤਰ੍ਹਾਂ ਤਰ੍ਹਾਂ ਦੇ ਬੂਟੇ ਲਾਵਾਂਗੇ, ਜਿਹਦੇ ਨਾਲ ਹਰ ਵੇਲੇ ਮੌਸਮ ਜਿਹੜਾ ਖੁਸ਼ਗਵਾਰ ਰਹੂਗਾ ਤੇ ਇਹਨੂੰ ਵਧੀਆ ਸੁੰਦਰ ਪਾਰਕ ਬਣਾਵਾਂਗੇ, ਇੱਥੇ ਲੋਕੀ ਘੁੰਮਣਗੇ, ਬੈਠਣਗੇ। ਸੋ ਅਸੀਂ ਸਾਰਾ ਹਰ ਬੰਦਾ ਜਿਹੜਾ ਚਾਹੁੰਦਾ ਵੀ ਸਾਨੂੰ ਸਹੂਲਤਾਂ ਮਿਲਦੀਆਂ, ਚਲੋ ਕੋਈ ਗੱਲ ਨਹੀਂ। ਪਰ ਉਸ ਤੋਂ ਬਾਅਦ ਉਹ ਬਣ ਪਾਰਕ ਤਾਂ ਕੀ ਬਣਨਾ ਸੀ, ਉਹ ਜੰਗਲ ਹੀ ਬਣ ਗਿਆ ਆ। ਤੁਸੀਂ ਦੇਖ ਲਓ ਪਿੱਛੇ ਐਡਾ ਐਡਾ ਉੱਚਾ ਘਾਹ ਚੜ੍ਹਿਆ ਆ, ਐਡੇ ਐਡੇ ਲੰਬੇ ਸੱਪ ਇੱਥੇ ਸੜਕਾਂ ਦੇ ਉੱਤੇ ਘੁੰਮਦੇ ਆ। ਨਾਲ ਸਾਰੀ ਇੱਥੇ ਆਬਾਦੀ ਆ। ਆਬਾਦੀ ਦੇ ਵਿੱਚ ਤੀਜੇ ਦਿਨ ਕੋਈ ਨਾ ਕੋਈ ਸੱਪ ਕਿਸੇ ਦੇ ਘਰ ਵੜਿਆ ਹੁੰਦਾ ਤੇ ਉਹ ਮਾਰਦੇ ਆ। ਇਹਦੇ ਨਾਲ ਹੀ ਨਾਲ, ਪਵਿੱਤਰ ਵਣ ਦੇ ਨਾਲ ਹੀ ਨਾਲ ਜਿਹੜਾ ਸੜਕ ਆ, ਇਹ ਹੀਰਾ ਕਲੋਨੀ ਨੂੰ ਜਾਂਦੀ ਆ, ਉਹ ਵੀ ਕੱਚੀ ਆ। ਅੱਗੇ ਗੁਰਦੁਆਰਾ, ਸਾਰੇ ਇੱਧਰਲੇ ਲੋਕ ਜਿਹੜੇ ਆ ਉੱਥੇ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣ ਜਾਂਦੇ ਆ। ਇੱਥੇ ਜਿੱਦਾਂ ਹੁਣ ਇਹ ਬਣਿਆ ਹੋਇਆ ਜਿਹੜਾ ਇਹਦਾ ਹਾਲ ਆ, ਤੇ ਇਹ ਤਾਂ ਮੈਂ ਕਹਿੰਦਾ ਮੰਤਰੀ ਸਾਹਿਬ ਨੂੰ ਆਪੇ ਹੀ ਸੋਚ ਲੈਣਾ ਚਾਹੀਦਾ ਇੱਥੇ ਆਣ ਕੇ ਵੀ ਇਹਦਾ ਕੀ ਹਾਲ ਸੀ, ਤੁਸੀਂ ਕੀ ਬਣਾਇਆ ਸੀ। ਜੰਗਲਾਤ ਮਹਿਕਮੇ ਨੂੰ ਸ਼ਾਇਦ ਇਹ ਦਿੱਤੀ ਇਹਦੀ ਦੇਖਭਾਲ। ਜੰਗਲਾਤ ਮਹਿਕਮੇ ਨੇ ਇੱਕ ਦੋ ਵਾਰੀ ਪਹਿਲਾਂ ਵਾਹੇ ਆਏ ਹੈ, ਪਰ ਇਹਦੀ ਕੋਈ ਸਾਫ਼ ਸਫਾਈ ਦਾ ਪ੍ਰਬੰਧ ਇਹਦਾ ਕੋਈ ਹੈ ਨਹੀਂ। ਹੁਣ ਤਾਂ ਚਲੋ ਬਰਸਾਤ ਵੀ, ਉੱਦਾਂ ਵੀ ਇੱਥੇ ਕੋਈ ਸਾਫ਼ ਸਫਾਈ ਦਾ ਇਹਦਾ ਕੋਈ ਪ੍ਰਬੰਧ ਨਹੀਂ ਹੈਗਾ। ਤੇ ਅਸੀਂ ਤਾਂ ਇਲਾਕਾ ਨਿਵਾਸੀ ਇਹ ਮੰਗ ਕਰਦੇ ਹਾਂ, ਕਿਉਂਕਿ ਸਾਰੇ ਨਿੱਕੇ ਨਿੱਕੇ ਬੱਚੇ ਇੱਥੇ ਖੇਡਦੇ ਹੁੰਦੇ ਆ।
ਅੱਗੇ ਗਰਾਊਂਡ ਸੀ।
ਅੱਗੇ ਗਰਾਊਂਡ ਸੀਗੀ, ਬੱਚੇ ਇੱਥੇ ਮੈਚ ਲਾਉਂਦੇ ਸੀ, ਖੇਡਦੇ ਸੀਗੇ ਤਰ੍ਹਾਂ ਤਰ੍ਹਾਂ ਦੇ, ਕੋਈ ਫੁੱਟਬਾਲ ਖੇਡਦਾ ਸੀ, ਕੋਈ ਸਵੇਰ ਨੂੰ ਸੈਰ ਕਰਦਾ ਸੀ, ਕੋਈ ਦੌੜਦਾ ਸੀ, ਕੋਈ ਕ੍ਰਿਕਟ ਖੇਡਦੇ ਸੀ।
ਉਹ ਸਾਰਾ ਕੁਝ ਬੰਦ ਹੋ ਕੇ ਰਹਿ ਗਿਆ। ਤੇ ਹੁਣ ਤਾਂ ਇਲਾਕਾ ਨਿਵਾਸੀ ਅਸੀਂ ਸਾਰੇ ਜਣੇ ਮੰਗ ਕਰਦੇ ਹਾਂ ਕਿ ਜਾਂ ਤਾਂ ਇੱਥੇ ਭਾਈ ਕੋਈ ਪਾਰਕ ਬਣਾ ਦਿਓ, ਗੱਭੇ ਟਰੈਕ ਬਣਾ ਦਿਓ, ਟਰੈਕ ਦੇ ਉੱਤੇ ਲੋਕੀ ਘੁੰਮ ਲੈਣ, ਸੈਰ ਕਰ ਲੈਣ, ਲਾਈਟਾਂ ਹੋਣ। ਇੱਥੇ ਤਾਂ ਕੁਛ ਵੀ ਨਹੀਂ, ਹਨੇਰਗਰਦੀ ਹੁੰਦੀ ਰਾਤ ਨੂੰ। ਇਹ ਥੋੜ੍ਹਾ ਚਿਰ ਹੋ ਰਿਹਾ, ਇਹ ਤਾਂ ਸਾਡਾ ਕਈ ਚੀਜ਼ਾਂ ਦਾ ਅੱਡਾ ਬਣ ਜਾਣਾ। ਇਹ ਇਹ ਤਾਂ ਇੱਥੇ ਸਾਡੇ ਆਬਾਦੀ, ਇੱਥੇ ਲੋਕ ਘੁੰਮਦੇ ਆ, ਨਹੀਂ ਤਾਂ ਇੱਥੇ ਤਾਂ ਮੁੰਡਿਆਂ ਨੇ ਆਣ ਕੇ ਨਸ਼ਾ ਪੀਣ ਲੱਗ ਪੈਣਾ। ਆਪਾਂ ਲੋਕ ਕਿਹਨੂੰ ਰੋਕਾਂਗੇ? ਜੇ ਕਿਸੇ ਨੂੰ ਰੋਕਾਂਗੇ ਤਾਂ ਆਪਣਾ ਸਿਰ ਪੜਵਾਵਾਂਗੇ। ਸੋ ਇਹ ਸਾਰੀਆਂ ਗੱਲਾਂ ਨੂੰ ਮੈਂ ਮਾਣਯੋਗ ਜੋ ਸਾਡੇ ਮੰਤਰੀ ਨੇ, ਵਿਧਾਇਕ ਵੀ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਇਲਾਕੇ ਦੀ ਜਿਹੜੀ ਹੈ ਡਿਮਾਂਡ ਆ, ਇਹ ਡਿਮਾਂਡ ਨਹੀਂ, ਤੁਸੀਂ ਲੱਗ ਕੇ ਗਏ ਸੀ ਪਵਿੱਤਰ ਬਾਨੇ ਦਾ ਨਾਂ, ਤੇ ਇਹਨੂੰ ਪਵਿੱਤਰ ਬਣਾ ਦਿਓ, ਅਪਵਿੱਤਰ ਨਾ ਬਣਾਓ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਇਹ ਬ- ਬ- ਲੱਗਿਆ ਪਾਰਕ ਬਣਿਆ ਆ, ਇਹਨੂੰ ਅਪਵਿੱਤਰ ਨਾ ਬਣਾਓ, ਇਹਨੂੰ ਸੋਹਣਾ ਬਣਾਓ, ਸਾਫ਼ ਬਣਾਓ, ਤਾਂ ਕਿ ਤੁਹਾਨੂੰ ਵੀ ਲੋਕੀ ਯਾਦ ਕਰਨ ਤੇ ਅਸੀਂ ਵੀ ਕਹੀਏ ਵੀ ਚਲੋ ਠੀਕ ਆ। ਤੇ ਸਾਨੂੰ ਤਾਂ ਡਰ ਰਹਿੰਦਾ, ਸਾਡੇ ਨਿੱਕੇ ਨਿੱਕੇ ਬੱਚੇ ਇੱਥੇ ਘੁੰਮਦੇ, ਕਿਸੇ ਦੇ ਸੱਪ ਲੜ ਗਿਆ, ਅਸੀਂ ਕੀ ਕਰਾਂਗੇ? ਇਹ ਸਾਰੇ ਉੱਦਾਂ ਗਰੀਬ ਲੋਕ ਨੇ। ਡਾਕਟਰੀ ਸਹੂਲਤਾਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਇੱਥੇ ਕੋਈ ਹੈ ਨਹੀਂ। ਸੋ ਮੇਰੀ ਇੰਨੀ ਬੇਨਤੀ ਆ ਕਿ ਇਹਨੂੰ ਜਿਹੜਾ ਸਵਾਰ ਕੇ ਬਣਾ ਕੇ ਇਹਨੂੰ ਵਧੀਆ ਕੀਤਾ ਜਾਵੇ, ਇਹ 'ਚ ਲਾਈਟਾਂ ਲੱਗਣ, ਜਿੱਦਾਂ ਤੁਸੀਂ ਆਪ ਕਹਿ ਕੇ ਗਏ, ਅਸੀਂ ਨਹੀਂ ਮੰਗ ਰੱਖੀ ਸੀ ਇਹ, ਇਹ ਤੁਸੀਂ ਕਿਹਾ ਸੀ, ਜੋ ਵੀ ਕਿਹਾ ਸੀ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ, ਅੱਜ ਕੱਲ੍ਹ ਵਿਧਾਇਕ ਨੇ, ਮੰਤਰੀ ਨੇ, ਉਹ ਸਾਡੇ ਲਈ ਖੁਸ਼ੀ ਦੀ ਵੀ ਗੱਲ ਆ। ਪਰ ਸਾਡੀ ਜੇ ਅਸੀਂ ਸੱਪਾਂ 'ਚ ਰਹਿਣਾ, ਜੰਗਲ 'ਚ ਰਹਿਣਾ, ਤਾਂ ਫਿਰ ਤਾਂ ਸਾਡੇ ਲਈ ਮੁਸ਼ਕਲ ਆ। ਸੋ ਬਾਕੀ ਵੀ ਆ ਸਾਰੇ ਲੋਕ ਖੜ੍ਹੇ ਨੇ, ਇਹਨਾਂ ਬੀਬੀਆਂ ਨੂੰ ਪੁੱਛ ਲਓ, ਇਹਨਾਂ ਵਿਚਾਰੀਆਂ ਦਾ ਕੀ ਹਾਲ ਹੁੰਦਾ। ਆਦਮੀ ਤਾਂ ਨੌਕਰੀਆਂ 'ਤੇ ਚਲ ਜਾਂਦੇ, ਕੋਈ ਕੰਮਾਂ ਕਾਰਾਂ 'ਤੇ ਚਲ ਜਾਂਦੇ, ਦੁਕਾਨਾਂ 'ਤੇ ਚਲ ਜਾਂਦੇ, ਇਹ ਘਰ ਹੁੰਦੀਆਂ, ਇਸ ਸੱਪ ਵੀ ਨਹੀਂ ਮਾਰ ਸਕਦੀਆਂ।
ਉਧਰ ਦੀ ਜਿਹੜੀ ਗਲੀ ਹੈ, ਗੁਰਦੁਆਰੇ ਮੱਥਾ ਟੇਕਣ।
ਉਧਰ ਨੂੰ ਜਾਣਾ, ਗੁਰਦੁਆਰੇ ਨੂੰ ਜਾਣਾ। ਉਹ ਹੀਰਾ ਕਲੋਨੀ ਦੇ ਵਿੱਚ ਕੁਛ ਗਲੀਆਂ ਬਣਾਈਆਂ ਆ, ਉਹ ਕਦੀ ਕਿਸੇ ਨੂੰ ਧਮਕੀ ਦੇ ਕੇ ਕਿਸੇ ਨੇ ਬਣਵਾ ਲਈ, ਕਿਸੇ ਨੇ ਧਮਕੀ ਦੇ ਕੇ ਬਣਵਾ ਲਈ, ਕਿਸੇ ਨੇ ਕੋਈ ਆਪਣਾ ਅਰਸਰ ਰਸੂਖ ਦੇ ਕੇ ਬਣਾ ਲਈ, ਤੇ ਅੱਧਾ ਹੀਰਾ ਕਲੋਨੀ ਕੱਚੀ ਆ ਤੇ ਅੱਧੀ ਹੀਰਾ ਕਲੋਨੀ ਪੱਕੀ ਆ। ਜੇ ਇਹਨਾਂ ਨਾਲ ਗੱਲ ਕਰੋ ਕਮੇਟੀ ਵਾਲਿਆਂ ਨਾਲ, ਉਹ ਜੀ ਮਨਜ਼ੂਰੀ ਲੈਣ ਲਈ ਭੇਜੀ ਹੋਆ। ਇਹਨਾਂ ਨੇ ਸੀਵਰੇਜ ਪਾਈ ਹੋ ਆ, ਪ- ਪੀਣ ਵਾਲੇ ਪਾਣੀ ਦੀ ਪਾਈ ਹੋ ਆ, ਪਰ ਉਹ ਜਿਹੜੇ ਮਨਜ਼ੂਰੀ ਲੈਣੀ ਉਹ ਸਾਨੂੰ ਨਹੀਂ ਪਤਾ ਕਿਹਦੇ ਕੋਲੋਂ ਲੈਣੀ ਆ। ਜੇ ਕਲੋਨੀ ਵਾਲਿਆਂ ਨੇ ਜਿਹੜਾ ਕਲੋਨੀ ਕੱਟੀ, ਜੇ ਉਹ ਗਲਤ ਆ, ਉਹਨਾਂ ਨੂੰ ਫੜ ਕੇ ਅੰਦਰ ਦੇ ਦਿਓ, ਲੋਕਾਂ ਦਾ ਤਾਂ ਕੋਈ ਕਸੂਰ ਨਹੀਂ। ਸੋ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ, ਪਰ ਲੋਕਾਂ ਦੀ ਜਿਹੜੀ ਸਮੱਸਿਆ ਉਹਨੂੰ ਸੁਣੋ, ਲੋਕਾਂ ਦੀਆਂ ਸਮੱਸਿਆ ਦਾ ਹੱਲ ਕਰੋ, ਨਹੀਂ ਤਾਂ ਫਿਰ ਲੋਕ ਵੀ ਜਿਹੜੇ ਆ ਆਪਣਾ ਫੈਸਲਾ ਉਹ ਜਲਦੀ ਕਰਨ ਵਾਲੇ ਆ। ਸਾਢੇ ਤਿੰਨ ਸਾਲ ਹੋ ਗਏ, ਡੇਢ ਸਾਲ ਰਹਿ ਗਿਆ, ਇਹਦੇ ਵਿੱਚ ਵਿੱਚ ਇਹ ਸਾਰਾ ਕੰਮ ਮੁਕਾ ਦਿਓ ਜੀ। ਬਹੁਤ ਧੰਨਵਾਦ ਆ, ਤੁਸੀਂ ਸਾਡੇ ਕੋਲ ਆਏ ਆ। ਅਸੀਂ ਤੁਹਾਡਾ ਇਸ ਗੱਲ ਲਈ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹਰਿਆਣੇ ਦੇ ਉਹ ਮਸਲੇ ਚੱਕਦੇ ਜਿਹੜੇ ਸਾਡੇ ਬਹੁਤ ਹੀ ਸਾਡੇ ਲਈ ਲੋੜੀਂਦੇ ਨੇ। ਇਸੇ ਤਰ੍ਹਾਂ ਤੁਸੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਮਿਹਨਤ ਕਰੋ, ਅਸੀਂ ਤੁਹਾਡੇ ਨਾਲ ਆ। ਸਾਡੇ ਇਲਾਕੇ ਦੀਆਂ ਸਮੱਸਿਆਵਾਂ ਜਿਹੜੀਆਂ ਹੱਲ ਹੋ ਜਾਣ। ਅਸੀਂ ਬਹੁਤ ਔਖੇ ਆ। ਆ ਰੋਜ਼ ਹੀ ਤੁਸੀਂ, ਮੈਂ ਦੱਸਿਆ ਨਾ, ਮੈਂ ਤਾਂ ਤਿੰਨ ਦਿਨ ਬਾਅਦ ਗਿਆ, ਇੱਥੇ ਰੋਜ਼ ਹੀ ਕਿਸੇ ਨਾ ਕਿਸੇ ਦੇ ਘਰ ਸੱਪ ਵੜਿਆ ਹੁੰਦਾ।
ਸੱਪ ਵੜਦਾ ਹੀ ਆ।
ਇੱਥੇ ਜੇ ਆਣ ਕੇ ਕੋਈ ਦੇਖੇ ਨਾ ਇਹਨਾਂ ਦਾ ਕੋਈ ਅ, ਆਮ ਆਦਮੀ ਪਾਰਟੀ ਦਾ ਕੋਈ ਕਾਰਕੁਨ, ਤੇ ਉਹ ਦੇਖ ਲਵੇ ਵੀ ਇੱਥੇ ਆਣ ਕੇ ਰੋਜ਼ ਹੀ ਕਿਸੇ ਨਾ ਕਿਸੇ ਦੇ ਘਰ ਸੱਪ ਵੜਿਆ ਹੁੰਦਾ। ਸੋ ਇੰਨੀ ਮੇਰੀ ਬੇਨਤੀ ਆ ਕਿ ਇਹਨੂੰ ਜਿਹੜਾ ਉਹ ਸਹੀ ਕਰੋ ਜੀ।
ਔਰ ਐਮਐਲਏ ਸਾਹਿਬ ਨੂੰ ਮੈਂ ਖੁਦ ਕਿਹਾ ਸੀਗਾ ਕਿ ਇੱਥੇ ਕਹਿੰਦੇ ਸੀ, ਮਾਤਾ ਜੀ ਤੁਹਾਡੇ ਵਾਸਤੇ ਇੱਥੇ ਪਾਰਕ ਬਣਾਵਾਂਗੇ, ਕੁਰਸੀਆਂ ਲਾਵਾਂਗੇ, ਤੁਸੀਂ ਇੱਥੇ ਕੁਰਸੀਆਂ 'ਤੇ ਬੈਠ ਕੇ ਤੁਸੀਂ ਬੈਠੋ, ਬੱਚੇ ਖੇਲੋ, ਤੇ ਤੁਸੀਂ ਇੱਧਰ ਉਹ ਘੁੰਮ ਸਕਦੇ, ਸੈਰ ਕਰ ਸਕਦੇ। ਉਹ ਸੈਰ ਤਾਂ ਕੀ ਕਰਨਾ, ਸਾਡਾ ਮੂੰਹ ਨਹੀਂ ਇੱਧਰ ਨਿਕਲਣੇ ਨੂੰ ਦਿਲ ਕਰਦਾ ਆ। ਅਤੇ ਇਹ ਜਦ ਕਿ ਪਹਿਲਾਂ ਸ਼ੁਰੂ ਤੋਂ ਇਹ I T I the ground ਸੀ।
ਠੀਕ ਹੈ ਜੀ।
ਸਾਡੇ ਬੱਚੇ ਇੱਥੇ ਕ੍ਰਿਕਟ ਖੇਡਦੇ ਸੀ, ਮੈਚ ਖੇਡਦੇ ਸੀ, ਫੁੱਟਬਾਲ ਦਾ ਮੈਚ ਖੇਡਦੇ ਸੀਗੇ। ਆਦੀਆ ਸਾਹਿਬ ਇਹ ਸਾਡੇ ਬੱਚਿਆਂ ਨੂੰ ਕਿੱਟ ਵੀ ਦੇ ਕੇ ਜਾਂਦੇ ਰਹੇ ਸੀ। ਮੈਂ ਗਰਮੀਆਂ ਨੂੰ ਬੱਚੇ ਮੈਚ ਲਾਉਂਦੇ ਸੀਗੇ।
ਠੀਕ ਹੈ।
ਤਾਂ ਹੁਣ ਤਾਂ ਉਹ ਮੈਚ ਛੱਡ ਕੇ ਤਾਂ ਉੱਥੇ ਘਾਹ ਹੀ ਗੋਡੇ ਗੋਡੇ ਘਾਹ ਚੜ੍ਹਿਆ। ਇੱਕ ਸਾਡੇ ਲਾਗੇ ਸੇਵਾ ਕੇਂਦਰ ਆ ਅਤੇ ਉੱਧਰ ਗੱਡੀਆਂ ਮੋਟਰਾਂ ਆਉਂਦੀਆਂ ਆ ਅਤੇ ਸਾਨੂੰ ਤਾਂ ਨਿਆਣਿਆਂ ਦੀ ਹਰ ਵੇਲੇ ਰਾਖੀ ਰੱਖਣੀ ਪੈਂਦੀ ਆ।
ਕੀ ਨਾਮ ਤੁਹਾਡਾ ਜੀ?
ਅ, ਸੁਖਵਿੰਦਰ ਕੌਰ। ਸਮੱਸਿਆ ਦੇਖੋ ਸੁਣੀ ਲਈ ਤੁਸੀਂ ਸਾਰਿਆਂ ਦੇ ਕੋਲ ਕਿ ਇੱਕ ਗਰਾਊਂਡ ਸੀਗੀ ਇਹ, ਜਿੱਥੇ I T I ਦੇ ਬੱਚੇ, ਅ, ਕਲੋਨੀ ਦੇ ਬੱਚੇ ਸਾਰੇ ਖੇਡਦੇ ਪਏ ਸੀਗੇ। ਹੁਣ ਸਾਨੂੰ ਸਮਝ ਨਹੀਂ ਆਈ, ਚਲੋ ਇਹਨਾਂ ਨੇ ਕਿਉਂ ਉਸ ਗਰਾਊਂਡ ਨੂੰ ਖੋਹ ਕੇ I T I ਕੋ, ਸਾਡੇ ਬੱਚਿਆਂ ਕੋ, ਉਹਨਾਂ ਨੇ ਇਹਨੂੰ ਪਵਿੱਤਰ ਵਣ ਬਣਾ ਦਿੱਤਾ। ਉਹਨਾਂ ਨੂੰ ਸਹਿਮਤੀ ਚਾਹੀਦੀ ਸੀ ਨਾ ਕਿ ਗਰਾਊਂਡ ਆਖਰਕਾਰ ਬੱਚੇ ਖੇਡਦੇ ਆ, ਅ, ਇੱਥੇ ਦੇ I T I ਦੇ ਬੱਚੇ ਖੇਡਦੇ ਆ, ਹੈ ਨਾ, ਪਾਰਟੀਸਪੇਟ ਕਰਦੇ ਆ, ਇੱਥੇ ਟੂਰਨਾਮੈਂਟ ਹੁੰਦੇ ਸੀਗੇ, ਸਾਰਾ ਕੁਛ ਹੁੰਦਾ ਸੀ, ਬਣਾ ਦਿੱਤਾ ਗਿਆ।
ਜਦੋਂ ਇਹ ਪਵਿੱਤਰ ਵਣ ਬਣਾਇਆ ਗਿਆ, ਅ, ਆਪਣੇ ਇਲਾਕਾ ਨਿਵਾਸੀਆਂ ਦੀ ਮੌਜੂਦਗੀ ਸੀਗੀ ਇਹਦੇ ਵਿੱਚ?
ਅਸੀਂ ਉਸ ਤੋਂ ਬਾਅਦ ਕੀਤਾ। ਨਹੀਂ, ਕੋਈ ਨਹੀਂ ਸੀ, ਕੋਈ ਨਹੀਂ ਸੀ। ਅਸੀਂ ਜਿੰਨਾ ਹੋ ਸਕਿਆ ਉਸ ਟਾਈਮ ਵੀ ਮਨਾ ਕੀਤਾ ਸੀਗਾ ਇੱਥੇ ਦੇ ਅਥਾਰਟੀਜ਼ ਨੂੰ ਕਿ ਤੁਸੀਂ ਇਹ ਨਾ ਬਣਾਓ, ਸਾਡੇ ਬੱਚਿਆਂ ਦੇ ਲਈ ਇਹ ਗਰਾਊਂਡ ਆ, ਈਵਨ ਕਿ ਇਹ I T I ਲਈ ਵੀ ਗਰਾਊਂਡ ਆ, ਹੁਣ ਬੱਚੇ ਕਿੱਥੇ ਜਾਣਗੇ? ਤਾਂ ਸਟ੍ਰਿਕਟਲੀ ਸਾਨੂੰ ਸੱਚੀ ਉਹਨਾਂ ਨੇ ਬਹੁਤ ਪਿਆਰ ਨਾਲ ਸਾਨੂੰ ਆਨਸਰ ਕੀਤਾ ਕਿ ਇੱਥੇ ਪ੍ਰੋਪਰ ਇੱਕ ਨਾ ਅ, ਇੱਕ ਟਰੈਕ ਬਣਾ ਕੇ ਪ੍ਰੋਪਰ ਇੱਕ ਪਾਰਕ ਬਣਾਈ ਜਾਊਗੀ ਬੁੱਢਿਆਂ ਲਈ, ਬੱਚਿਆਂ ਲਈ, ਜਵਾਨਾਂ ਲਈ। ਹੁਣ ਸਾਰੇ ਜਣੇ ਆਪਣੇ ਆਪਣੇ ਵਾਪਸ ਜਾ ਚੁੱਕੇ ਆ। ਵਿਧਾਇਕ ਸਾਹਿਬ ਆਪਣੇ ਘਰ ਦੇ ਵਿੱਚ ਬਹੁਤ ਖੁਸ਼ ਆ, ਠੀਕ ਆ, ਜਿਹੜੇ ਆ ਵਣ ਵਿਭਾਗ ਵਾਲੇ ਆਪਣੇ ਘਰਾਂ ਦੇ ਵਿੱਚ ਬਹੁਤ ਖੁਸ਼ ਆ, ਬਟ ਸਾਡੇ ਘਰ ਸਾਹਮਣੇ ਆ ਇਹ ਸਮੱਸਿਆ। ਅਸੀਂ ਪਹਿਲਾਂ ਜਿੱਥੇ ਇੱਥੇ ਸੈਰ ਕਰਦੇ ਸੀ, ਹੁਣ ਅਸੀਂ ਰਾਤ ਦੇ ਟਾਈਮ ਅਸੀਂ ਆਪਣੀ ਗਲੀ 'ਚ ਸੈਰ ਨਹੀਂ ਕਰ ਸਕਦੇ। ਤੁਹਾਨੂੰ ਪਤਾ ਚਿੱਟਾ ਕਿੰਨਾ ਵਿਕ ਰਿਹਾ, ਅਸੀਂ ਨਹੀਂ ਕਹਿ ਰਹੇ ਕਿੱਦਾਂ, ਬਟ ਜੇ ਇੰਨਾ ਆਹ ਹੋਊਗਾ ਤੇ ਅਸੀਂ ਸਾਫ਼ ਕਵਾਂਗੇ ਕਿ ਕੱਲ੍ਹ ਨੂੰ ਜੇ ਇੱਥੇ ਵਿਕਦਾ ਹੋਊਗਾ ਨਾ, ਤਾਂ ਫਿਰ ਇਹਦੀ ਜ਼ਿੰਮੇਦਾਰ ਸਰਕਾਰ ਆਪ ਹੋਊਗੀ।
ਵਿਕਦਾ ਆ।
ਜਦ ਇੱਥੋਂ ਸਫਾਈ ਨਹੀਂ ਹੋ ਰਹੀ, ਇੱਥੇ ਕੋਈ ਕੱਲ੍ਹ ਨੂੰ ਕੋਈ ਕ੍ਰਿਮੀਨਲ ਕੋਈ ਚੋਰੀ ਕਰ ਲਏ, ਕੋਈ ਕੁਛ ਕਰ ਲਏ, ਸਾਡੀ ਤਾਂ ਕੋਈ ਸਿਕਿਉਰਿਟੀ ਹੈ ਹੀ ਨਹੀਂ ਇਸ ਟਾਈਮ 'ਤੇ। ਸਾਡੇ ਬੱਚਿਆਂ ਦੀ ਸਿਕਿਉਰਿਟੀ ਹੈ ਨਹੀਂ ਗੀ। ਫਿਜ਼ੀਕਲੀ ਅਸੀਂ ਇੱਥੇ ਅੰਦਰ ਐਂਟਰ ਨਹੀਂ ਕਰ ਸਕਦੇ। ਜੇ ਅਸੀਂ ਸਿੰਪਲੀ ਟਰੈਕ ਕਹੀਏ, ਇੱਥੇ ਤਾਂ ਸੱਪ ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਹੋਊਗੀਆਂ। ਵਣ ਵਿਭਾਗ ਵਾਲੇ ਜੇ ਕਹਿੰਦੇ ਕਿ ਅਸੀਂ ਇਹਦੀ ਦੇਖਭਾਲ ਕਰ ਰਹੇ ਹਾਂ, ਸਾਹਮਣੇ ਤਿੰਨ ਸਾਲ ਤੋਂ ਇੱਕ ਨਾ ਟਾਹਲੀ ਆ, ਉਹ ਟਾਹਲੀ ਉਠਾਈ ਨਹੀਂ ਗਈ ਉਹਨਾਂ ਵੱਲੋਂ ਕਿ ਇਹ ਇੱਕ ਪਾਰਕ ਆ, ਮਤਲਬ ਵਣ ਵਿਭਾਗ ਵੱਲੋਂ ਜਿਹੜਾ ਪਵਿੱਤਰ ਪਾਰਕ ਬਣਾਇਆ ਗਿਆ, ਔਰ ਇਹ ਹੈ ਕੀ ਸਾਨੂੰ ਨਹੀਂ ਪਤਾ ਚੱਲ ਰਿਹਾ ਕੀ ਆ। ਜਦ ਕਿ ਪਹਿਲਾਂ ਗਰਾਊਂਡ ਸੀ, ਐਟਲੀਸਟ ਬੱਚੇ ਖੇਡਦੇ ਤਾਂ ਸੀ। ਹੁਣ ਅਸੀਂ ਇਹਦਾ ਕੀ ਕਰੀਏ? ਮੈਨੂੰ ਸਮਝ ਨਹੀਂ ਆ ਰਹੀ ਕਿ I T I the ground ਖੋਹ ਕੇ ਆਖਰਕਾਰ ਪਵਿੱਤਰ ਪਾਰਕ ਬਣਾਉਣ ਦਾ ਮਤਲਬ ਕਿ ਜ਼ਰੂਰਤ ਕੀ ਪੈ ਗਈ? ਇੰਨਾ ਵਣ ਵਿਭਾਗ ਕੋਲ ਹੋਰ ਵੀ ਹੈਗੀਆਂ ਚੀਜ਼ਾਂ, ਤੁਸੀਂ ਉਹਨਾਂ ਨੂੰ ਕਰੋ ਪ੍ਰੀਜ਼ਰਵ ਗਰਾਊਂਡ ਨੂੰ। ਤੁਸੀਂ ਪਾਰਕ ਜੇ ਬਣਾਉਣਾ ਤਾਂ ਜਾਂ ਫਿਰ ਬਣਾ ਦਿਓ, ਸਾਨੂੰ ਉਹ ਸਹੂਲਤ ਦਿਓ ਤਾਂ ਸਹੀ ਜੋ ਸਾਨੂੰ ਚਾਹੀਦੀ ਆ, ਬਟ ਮਿਲੀ ਤਾਂ ਹੈ ਹੀ ਨਹੀਂ ਆ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣਾਈ ਨੂੰ?
ਤਿੰਨ ਸਾਲ, ਮੇਬੀ ਤਿੰਨ ਸਾਲ ਹੋ ਚੁੱਕੇ।
ਤਿੰਨ ਸਾਲ ਹੋਣ ਦੇ ਬਾਵਜੂਦ ਵੀ ਇਹਨੂੰ ਇਹਦਾ ਕੋਈ ਰੂਪ ਨਹੀਂ ਧਾਰਿਆ ਗਿਆ ਨਾ।
ਦੇਖੋ ਜੀ, ਇੱਕ ਅੱਧੀ ਵਾਰ ਸਾਨੂੰ ਦਿਖਾਲਣ ਲਈ ਇਹਨੂੰ ਇਹਦੀ ਸਫਾਈ ਕੀਤੀ ਗਈ ਆ, ਬਟ ਉਸ ਜਦੋਂ ਇਹ ਲੱਗਾ ਸੀਗਾ ਸਾਨੂੰ ਇਹ ਕਿਹਾ ਗਿਆ ਸੀ ਇੱਥੇ ਟਰੈਕ ਬਣੂਗੇ, ਬੱਚਿਆਂ ਦੇ ਖੇਡਣ ਲਈ ਇੱਥੇ ਝੂਲੇ ਲੱਗੂਗੇ, ਉਸ ਤੋਂ ਇਲਾਵਾ ਇੱਥੇ ਬੈਠਣ ਦੇ ਲਈ ਕੁਰਸੀਆਂ ਲੱਗੂਗੀਆਂ। ਜੇ ਤੁਹਾਨੂੰ ਉਹਨਾਂ 'ਚੋਂ ਕੋਈ ਇੱਕ ਵੀ ਚੀਜ਼ ਸਰਕਾਰ ਦੀ ਇੱਥੇ ਦਿਖਦੀ ਆ, ਅਸੀਂ ਹੁਣੇ ਹੀ ਉਸ ਗੱਲ ਨੂੰ ਨਾ ਕਰ ਸਕਦੇ ਹਾਂ। ਤੁਹਾਡੇ ਸਾਹਮਣੇ ਕੁਛ ਨਹੀਂ ਹੈ ਇੱਥੇ।
ਹਾਂਜੀ ਸਰ, ਕੀ ਸਮੱਸਿਆ ਹੈਗੀ ਹੈ ਇਹ? ਕਿਹੜਾ ਕਿਹੜਾ ਮਹੱਲਾ ਹੈਗਾ ਇਹ?
ਸਮੱਸਿਆ ਤਾਂ ਸਾਡੀ ਬਹੁਤ ਵੱਡੀ ਕਰਤੀ ਜੀ ਡਾਕਟਰ ਸਾਹਿਬ ਨੇ, ਸਾਡੇ ਐਮ ਐਲ ਏ ਸਾਹਿਬ ਨੇ। ਅਸੀਂ ਬਹੁਤ ਉਹਨਾਂ ਨੂੰ ਕਿਹਾ ਸੀਗਾ ਵੀ ਇੱਥੇ ਪਾਰਕ ਨਾ ਬਣਾਓ, ਜੰਗਲ ਨਾ ਬਣਾਓ, ਬੱਚੇ ਖੇਡਦੇ ਸੀਗੇ, ਪਰ ਕਿਸੇ ਨੇ ਨਹੀਂ ਸੁਣੀ। ਕੀ ਕਰ ਸਕਦੇ ਹਾਂ ਆਪਾਂ? ਜੰਗਲ ਹੀ ਆ, ਦਿਖਾਣੇ ਪਏ ਆ ਵੀ ਇੱਥੇ ਬੱਚੇ ਸੱਪ ਇੰਨੇ ਘੁੰਮਦੇ ਆ ਵੀ ਗੱਲ ਛੱਡ ਦਿਓ, ਕੋਈ ਇੱਥੇ ਘੁੰਮਦਾ ਨਹੀਂ। ਵਿੱਚ ਪਾਰਕ ਹੈ ਹੀ ਨਹੀਂ, ਪਾਰਕ ਨਾਂ ਦੀ ਚੀਜ਼ ਵਿੱਚ ਹੈ ਹੀ ਨਹੀਂ ਗੀ। ਸੱਪ ਨਸ਼ੇੜੀ ਤਾਂ ਕਈ ਵਾਰੀ ਇੱਥੋਂ ਕੱਢੇ। ਹੋਰ ਥੋੜ੍ਹਾ ਟਾਈਮ ਰੁਕ ਜਾਓ, ਇੱਥੇ ਦੇਖਿਓ ਕੁੜੀਆਂ ਮੁੰਡਿਆਂ ਨੇ ਵੜਨਾ ਸ਼ੁਰੂ ਕਰ ਦੇਣਾ। ਇੱਦਾਂ ਦਾ ਜੰਗਲ ਬਣ ਰਿਹਾ ਇੱਥੇ, ਜੋ ਲੋਕਾਂ ਦਾ ਮਾਹੌਲ ਆ। ਇਸ ਕਰਕੇ ਸਾਡੀ ਐਮ ਐਲ ਏ ਸਾਹਿਬ ਅੱਗੇ, ਸਾਡੇ ਮੰਤਰੀ ਸਾਹਿਬ ਅੱਗੇ ਮੰਗ ਆ, ਜਾਂ ਤਾਂ ਇਹਨੂੰ ਵਢਾ ਕੇ ਗਰਾਊਂਡ ਬਣਾਈ ਜਾਵੇ ਬੱਚਿਆਂ ਦੀ, ਜਿੱਦਾਂ ਪਹਿਲਾਂ ਸੀਗੀ ਉੱਦਾਂ ਹੀ, ਜਾਂ ਇਹਨੂੰ ਪਾਰਕ ਬਣਾਇਆ ਜਾਵੇ। ਬਸ ਅਸੀਂ ਹੋਰ ਕੁਛ ਨਹੀਂ ਕਹਿਣਾ। ਸਾਡੇ ਸਾਡੇ ਮੁਹੱਲੇ ਵਾਲੇ ਮੇਰੇ ਕੋਲ ਆਏ, ਉਹਨਾਂ ਨੇ ਪਹਿਲਾਂ ਇਕੱਲਿਆਂ ਨੇ ਬਹੁਤ ਕੁਛ ਬੋਲਿਆ, ਹੁਣ ਮੈਨੂੰ ਕਹਿੰਦੇ ਤੂੰ ਬੋਲ। ਅਸੀਂ ਤਾਂ ਉਹਨਾਂ ਨੂੰ ਕਹਿ ਹੀ ਸਕਦੇ ਹਾਂ ਵੀ ਆਹ ਸਾਡੀ ਗਰਾਊਂਡ ਹੈ, ਇਹਨੂੰ ਪਹਿਲਾਂ ਜਾਂ ਗਰਾਊਂਡ ਬਣਾ ਦਿਓ, ਤਾਂ ਜਾਂ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਸਮੱਸਿਆ ਦਾ ਹੱਲ ਕੀਤਾ ਜਾਵੇ
ਆਹ ਪਿੱਛੇ ਇੱਕ ਟਾਹਲੀ ਆ, ਇਹ ਮਹਿਕਮੇ ਨੇ ਟਾਹਲੀ ਨਹੀਂ ਚੱਕੀ ਤਾਂ ਬਾਕੀ ਕੀ ਕਰਨਾ?
ਮਹੱਲਾ ਵਾਸੀਆਂ ਨੇ ਦੱਸਿਆ ਕਿ ਸਾਨੂੰ ਇੱਥੇ ਡਾਕਟਰ ਰਵਜੋਤ ਵਿਧਾਇਕ ਹਲਕਾ ਸ਼ਾਮ ਚੁਰਾਸੀ ਵੱਲੋਂ ਉਹਨਾਂ ਨੂੰ ਜ- ਜਿਹੜੀਆਂ ਜਿਹੜੀਆਂ ਸਮੱਸਿਆ ਆ ਰਹੀਆਂ ਕਿ ਇੱਥੇ ਅ, ਵਿਧਾਇਕ ਵੱਲੋਂ ਇੱਕ ਪਾਰਕ ਬਣਾਈ ਗਈ ਸੀਗੀ, ਪਰ ਵਿਧਾਇਕ ਵੱਲੋਂ ਪਾਰਕ ਬਣਾਉਣ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਇੱਥੇ ਜਾਣੀ ਕਿ ਪਾਰਕ ਦੇ ਵਿੱਚ ਜਿਹੜੇ ਹੈਗੇ ਆ ਬ- ਬੈਠਣ ਵਾਸਤੇ, ਬਜ਼ੁਰਗਾਂ ਦੇ ਬੈਠਣ ਵਾਸਤੇ ਜਿਹੜੀਆਂ ਕੁਰਸੀਆਂ ਲਗਾਈਆਂ ਜਾਣਗੀਆਂ, ਲਾਈਟਾਂ ਲਗਾਈਆਂ ਜਾਣਗੀਆਂ, ਪਰ ਢਾਈ ਤੋਂ ਤਿੰਨ ਸਾਲ ਇਸ ਪਾ- ਪਾਰਕ ਨੂੰ ਬਣਾਏ ਨੂੰ ਹੋ ਗਏ, ਪਰ ਇੱਥੇ ਅਜੇ ਤੱਕ ਨਾ ਤਾਂ ਕੋਈ ਕੁਰਸੀ ਦਿਖਾਈ ਦੇ ਰਹੀ ਆ ਤੇ ਨਾ ਹੀ ਕੋਈ ਲਾਈਟਾਂ। ਪਰ ਇੱਥੇ ਇ- ਇੱਕ ਦਿਸ ਰਿਹਾ ਕਿ ਇਹ ਇਸ ਟਾਈਮ ਜੰਗਲ ਦਾ ਰੂਪ ਧਾਰਨ ਕਰ ਚੁੱਕੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹਨਾਂ ਨੂੰ ਜਾਣੀ ਕਿ ਦਿਖਾ ਦਿਆ ਜਾਵੇ ਕਿ ਕਿੱਦਾਂ ਦਾ ਜੰਗਲ ਰੂਪ ਧਾਰ ਚੁੱਕੀ ਹੈਗੀ ਆ ਇਹ।